ਆਓ ਸੰਗਤ ਜੀ, ਗੁਰਮੁਖਾਂ ਦਾ ਆਪਾਂ ਸਿਮਰਨ ਪ੍ਰੈਕਟੀਕਲ ਸੁਣਦੇ ਹਾਂ। ਨਾਲ ਦੀ ਨਾਲ ਉਹਨਾਂ ਨੇ ਇੱਕ ਸਵਾਲ ਵੀ ਕੀਤਾ ਹੈ, ਉਸ ਉੱਤੇ ਵੀ ਵਿਚਾਰ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਉਹਨਾਂ ਦਾ ਪ੍ਰੈਕਟੀਕਲ ਸੁਣੀਏ। ਸੁਣ ਕੇ ਸਾਨੂੰ ਸਾਰਿਆਂ ਨੂੰ ਆਨੰਦ ਆਵੇਗਾ, ਸਾਡੇ ਅੰਦਰ ਚਾਅ ਬਣੇਗਾ ਕਿ ਅਸੀਂ ਵੀ ਉਸ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਜੁੜ ਜਾਈਏ, ਤਾਂ ਜੋ ਸਾਨੂੰ ਵੀ ਆਨੰਦਿਤ ਅਨੁਭਵ ਹੋਣ। ਇਹ ਜੋ ਅਨੁਭਵ ਹੈ, ਇਹ ਆਪਾਂ ਨੂੰ ਦਲਜੀਤ ਜੀ ਕਰਦੇ ਨੇ। ਵਾਹਿਗੁਰੂ ਜੀ, ਅੰਮ੍ਰਿਤ ਰਸ ਵੀ ਬਹੁਤ ਆ ਰਿਹਾ ਹੈ। ਗੁਰਮੁਖ ਪਿਆਰਿਆਂ ਦਾ ਦੱਸਣਾ ਹੈ ਕਿ ਨਾਮ ਸਿਮਰਨ ਦੇ ਦੌਰਾਨ ਉਹਨਾਂ ਨੂੰ ਅੰਮ੍ਰਿਤ ਰਸ ਆ ਰਿਹਾ ਹੈ। ਵਾਹਿਗੁਰੂ ਜੀ, ਜੋ ਅੰਮ੍ਰਿਤ ਰਸ ਹੁੰਦਾ ਹੈ, ਸਾਡੀ ਰਸਨਾ ਦੇ ਵਿੱਚ ਆਉਂਦਾ ਹੈ। ਦੇਖੋ, ਜਿਵੇਂ ਆਪਣੀ ਰਸਨਾ ਬਿਨਾਂ ਕੁਝ ਖਾਧੇ ਪੀਤੇ, ਕੁਝ ਮਿੱਠਾ ਖਾਵਾਂਗੇ ਤਾਂ ਪਤਾ ਲੱਗੇਗਾ ਕਿ ਮਿੱਠਾ ਹੈ, ਕੁਝ ਮਿਰਚ ਵਾਲਾ ਖਾਵਾਂਗੇ, ਨਮਕੀਨ ਖਾਵਾਂਗੇ, ਕਹਿਣ ਦਾ ਭਾਵ ਕੁਝ ਖਾਵਾਂਗੇ ਤਾਂ ਹੀ ਪਤਾ ਲੱਗੇਗਾ ਕਿ ਇਹ ਮਿੱਠਾ ਹੈ ਜਾਂ ਕੌੜਾ ਹੈ। ਜੋ ਅੰਮ੍ਰਿਤ ਰਸ ਹੈ, ਉਹ ਫਿੱਕੀ ਰਸਨਾ ਦੇ ਉੱਤੇ ਜਦੋਂ ਡਿੱਗਦਾ ਹੈ ਤਾਂ ਉਹ ਬਹੁਤ ਮਿੱਠਾ ਹੁੰਦਾ ਹੈ, ਮਿਠਾਸ ਹੁੰਦੀ ਹੈ ਉਸ ਦੀ। ਇਸ ਤਰ੍ਹਾਂ ਗੁਰਮੁਖ ਪਿਆਰਿਆਂ ਨੂੰ ਨਾਮ ਸਿਮਰਨ ਦੇ ਦੌਰਾਨ ਅੰਮ੍ਰਿਤ ਰਸ ਆ ਰਿਹਾ ਹੈ। ਅਨਹਦ ਬਾਣੀ ਵੀ ਸੁਣ ਰਹੀ ਹੈ। ਕਦੇ-ਕਦੇ ਅਨਹਦ ਬਾਣੀ ਦੀ ਆਵਾਜ਼ ਬਹੁਤ ਤੇਜ਼ ਹੋ ਜਾਂਦੀ ਹੈ। ਵਾਹਿਗੁਰੂ ਜੀ ਦੀ ਪੂਰੀ ਕਿਰਪਾ ਹੈ ਜੀ, ਬਹੁਤ ਆਨੰਦ ਰਹਿੰਦਾ ਹੈ। ਅਨਹਦ ਬਾਣੀ ਜਿਸ ਦਾ ਕੋਈ ਵੀ ਕਿਨਾਰਾ ਨਹੀਂ ਹੈ, ਜਿਸ ਨੂੰ ਕੋਈ ਵੀ ਬੰਦ ਨਹੀਂ ਕਰ ਸਕਦਾ, ਜੋ ਕਿ ਅਕਾਲ ਪੁਰਖ ਵਾਹਿਗੁਰੂ ਜੀ ਦੇ ਮੁਖ ਦੇ ਵਿੱਚੋਂ ਆ ਰਹੀ ਹੈ, ਜੋ ਕਿ ਉਸ ਦਰ ਤੋਂ ਆ ਰਹੀ ਹੈ ਜਿਸ ਦਰ ਦੇ ਉੱਤੇ ਇਸ ਮਨ ਨੇ ਜਾ ਕੇ ਭਗਤੀ ਕਰਨੀ ਹੈ। ਸੋ ਗੁਰਮੁਖ ਪਿਆਰਿਆਂ ਨੂੰ ਅਨਹਦ ਬਾਣੀ ਵੀ ਸੁਣਾਈ ਦਿੰਦੀ ਹੈ। ਕਹਿੰਦੇ ਅਨਹਦ ਬਾਣੀ ਕਦੀ-ਕਦੀ ਬਹੁਤ ਤੇਜ਼ ਹੋ ਜਾਂਦੀ ਹੈ। ਵਾਹਿਗੁਰੂ ਜੀ, ਜਿਵੇਂ ਜਿਵੇਂ ਮਨ ਇਸ ਦੇ ਕੋਲ ਜਾਂਦਾ ਹੈ, ਹਜੇ ਮਨ ਕਿੱਥੇ ਹੈ? ਹਜੇ ਮਨ ਨੌ ਦੁਆਰਾਂ ਦੇ ਵਿੱਚ, ਤ੍ਰੈਗੁਣ ਮਾਇਆ ਦੇ ਵਿੱਚ, ਵਿਚਾਰਾਂ ਦੇ ਵਿੱਚ ਹੈ। ਤੁਸੀਂ ਇੱਕ ਤਜਰਬਾ ਕਰਕੇ ਵੇਖਣਾ, ਕਿਉਂਕਿ ਬਹੁਤ ਜੀਵ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੇ, ਕਿਉਂਕਿ ਉਹਨਾਂ ਦਾ ਕੋਈ ਪ੍ਰੈਕਟੀਕਲ ਨਹੀਂ ਹੈ, ਕੋਈ ਵੀ ਉਹਨਾਂ ਨੇ ਗੁਰਬਾਣੀ ਨੂੰ ਵਿਚਾਰਿਆ ਨਹੀਂ ਹੈ, ਕੋਈ ਸੰਗਤ ਨਹੀਂ ਕੀਤੀ। ਆਪ ਕਦੀ ਵੀ ਵਿਚਾਰ ਰਹਿਤ ਹੋ ਕੇ ਆਪਣੇ ਮਨ ਨੂੰ ਟਿਕਾਉਣਾ ਕਰੋ। ਜਿਵੇਂ ਹੀ ਤੁਸੀਂ ਇਸ ਨੂੰ ਟਿਕਾ ਲਓਗੇ ਤਾਂ ਤੁਹਾਨੂੰ ਉਹ ਅਨਹਦ ਵਾਜੇ ਕੰਨਾਂ ਦੇ ਵਿੱਚੋਂ ਜ਼ਰੂਰ ਸੁਣਾਈ ਦੇਣਗੇ। ਇਹ ਆਵਾਜ਼ਾਂ ਬਾਹਰੋਂ ਨਹੀਂ ਆਉਣਗੀਆਂ, ਭੁਲੇਖਾ ਪੈਂਦਾ ਹੈ। ਬਾਹਰੋਂ ਕੋਈ ਵੀ ਜਦੋਂ ਆਵਾਜ਼ ਸੁਣਦੀ ਹੈ, ਮਨ ਸਾਡੇ ਨੂੰ ਭੁਲੇਖਾ ਪੈਂਦਾ ਹੈ। ਕਈ ਵਾਰ ਤਾਂ ਅਸੀਂ ਬਾਹਰੀ ਆਵਾਜ਼ਾਂ ਨੂੰ ਹੀ ਕੈਚ ਕਰਦੇ ਹਾਂ, ਪਰ ਜਦੋਂ ਪੂਰਨ ਤੌਰ ਤੇ ਮਨ ਥਿਰ ਹੋ ਕੇ ਬੈਠਦਾ ਹੈ ਤਾਂ ਇਸ ਨੂੰ ਅਨਹਦ ਬਾਣੀ ਸੁਣਾਈ ਜ਼ਰੂਰ ਦਿੰਦੀ ਹੈ। ਹੁਣ ਗੁਰਮੁਖ ਪਿਆਰਿਆਂ ਦਾ ਸਵਾਲ ਵੀ ਹੈ, ਮੇਰਾ ਇਹ ਸਵਾਲ ਹੈ ਜੀ, ਆਪਾਂ ਵਾਹਿਗੁਰੂ ਜੀ ਕੋਲੋਂ ਇੱਥੋਂ ਦੀ ਕੋਈ ਦਾਤ ਮੰਗਣੀ ਹੋਵੇ ਤਾਂ ਕਿਵੇਂ ਮੰਗੀਏ?
ਵਾਹਿਗੁਰੂ ਜੀ ਅਕਾਲ ਪੁਰਖ ਵਾਹਿਗੁਰੂ ਜੀ ਬੜੇ ਦਿਆਲੂ ਨੇ। ਆਪਾਂ ਕੁਝ ਵੀ ਮੰਗ ਲਈਏ ਤਾਂ ਉਹ ਮਨਾ ਨਹੀਂ ਕਰਦੇ, ਕਿਉਂਕਿ ਉਹ ਸਾਡੇ ਪਿਤਾ ਨੇ। ਇੱਕ ਪਿਤਾ ਆਪਣੇ ਬੱਚੇ ਦੀ ਇੱਛਾ ਜ਼ਰੂਰ ਪੂਰੀ ਕਰਦੇ ਨੇ। ਪਰ ਗੁਰੂ ਸਾਹਿਬ ਜੀ ਕਹਿੰਦੇ ਕਿ ਇੱਧਰਲੀਆਂ ਚੀਜ਼ਾਂ ਮੰਗ ਮੰਗ ਕੇ ਆਪਣਾ ਸਮਾਂ ਨਾ ਲੰਘਾ ਲਈ। ਮੰਗਣੀ ਆ ਤਾਂ ਚੀਜ਼ ਕਹਿੰਦੇ ਦੇਹੋ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਨਾਮ ਮੰਗੋ, ਤੁਹਾਡੇ ਕਹਿੰਦੇ ਮਨ ਦੀਆਂ ਤ੍ਰਿਸ਼ਨਾਵਾਂ ਬੁਝ ਜਾਣਗੀਆਂ, ਸ਼ਾਂਤ ਹੋ ਜਾਣਗੀਆਂ, ਖਤਮ ਹੋ ਜਾਣਗੀਆਂ। ਇਹ ਜੋ ਸਾਡੇ ਅੰਦਰ ਮੰਗ ਆਉਂਦੀ ਹੈ ਨਾ ਕਿ ਮੈਨੂੰ ਗੱਡੀ ਮਿਲ ਜਾਏ, ਮੈਨੂੰ ਪੁੱਤਰ ਦੀ ਦਾਤ ਮਿਲ ਜਾਏ, ਮੇਰਾ ਵਿਆਹ ਹੋ ਜਾਏ, ਮੈਨੂੰ ਨੌਕਰੀ ਮਿਲ ਜਾਏ, ਮੈਂ ਪਾਸ ਹੋ ਜਾਵਾਂ, ਇਹ ਤ੍ਰਿਸ਼ਨਾਵਾਂ ਨੇ ਇੱਧਰਲੀਆਂ। ਜੀਵਨ ਜਿਊਣ ਵਾਸਤੇ ਜੋ ਜੋ ਚੀਜ਼ਾਂ ਸਾਨੂੰ ਚਾਹੀਦੀਆਂ ਨੇ, ਸਭ ਤੋਂ ਪਹਿਲਾਂ ਅਸੀਂ ਆਪਣਾ ਜੋ ਮਾਲਕ ਵਾਹਿਗੁਰੂ ਆ ਉਹਨੂੰ ਆਪਣਾ ਪਿਤਾ ਤਾਂ ਮੰਨੀਏ, ਉਹਦੇ ਨਾਲ ਗੱਲਾਂ ਤਾਂ ਕਰੀਏ, ਉਹਦੇ ਨਾਲ ਤਾਂ ਰਹੀਏ। ਹੁਣ ਉਹਦੇ ਨਾਲ ਰਹਿਣ ਦਾ ਤਰੀਕਾ ਵਾਹਿਗੁਰੂ ਗੁਰਮੰਤਰ ਹੈ। ਜੋ ਜੀ ਵਾਹਿਗੁਰੂ ਗੁਰਮੰਤਰ ਜਪੇਗਾ ਉਹ ਹਮੇਸ਼ਾ ਹੀ ਆਪਣੇ ਮਨ ਦੇ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਵਸਾ ਕੇ ਰੱਖੇਗਾ। ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਜਿਵੇਂ ਆਪਾਂ ਇੱਧਰ ਪਰਿਵਾਰ ਦੇ ਵਿੱਚ ਗੱਲਾਂ ਕਰਦੇ ਹਾਂ, ਇਸੇ ਤਰ੍ਹਾਂ ਆਪਾਂ ਮਾਲਕ ਦੇ ਨਾਲ ਵੀ ਗੱਲਾਂ ਕਰਨੀਆਂ। ਹਾਲਾਂਕਿ ਪਤਾ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਸਾਰਾ ਹੀ ਹੈ, ਆਪਣਾ ਅਗਲਾ ਪਿਛਲਾ ਸਾਰਾ ਉਹਨਾਂ ਨੂੰ ਪਤਾ, ਆਪਾਂ ਨੂੰ ਕੁਝ ਨਹੀਂ ਪਤਾ ਹੈਗਾ। ਉਹਨਾਂ ਨੂੰ ਸਾਰਾ ਪਤਾ। ਉਹਨਾਂ ਨੂੰ ਇਹ ਵੀ ਪਤਾ ਹੈ ਕਿ ਕਦੋਂ ਕਿਹਦੀ ਚੀਜ਼ ਬੱਚੇ ਨੂੰ ਦੇਣੀ ਹੈ। ਜਿਵੇਂ ਇੱਧਰ ਮਾਂ ਪਿਓ, ਹੁਣ ਬੱਚਾ ਛੋਟਾ ਹੋਵੇ ਸੱਤ ਕੁ ਸਾਲ ਦਾ ਤਾਂ ਉਹ ਕਹਿੰਦਾ ਮੈਨੂੰ ਫੋਨ ਲੈ ਕੇ ਦਿਓ, ਮੈਨੂੰ ਟੈਬਲੇਟ ਲੈ ਕੇ ਦਿਓ, ਹੈ ਨਾ। ਪਰ ਮਾਂ ਪਿਓ ਨੂੰ ਪਤਾ ਆ ਕਿ ਇਹਦੀ ਹਜੇ ਉਮਰ ਹੈ ਨਹੀਂ, ਹੈ ਨਾ। ਜਦੋਂ ਪੰਦਰਾਂ ਸੋਲਾਂ ਪੰਦਰਾਂ ਕੁ ਸਾਲ ਦਾ ਬੱਚਾ ਹੁੰਦਾ, ਕਹਿੰਦਾ ਜੀ ਮੈਨੂੰ ਸਕੂਟਰ ਲੈ ਕੇ ਦਿਓ, ਹੈ ਨਾ, ਮੈਂ ਸਕੂਟਰੀ ਮੋਟਰਸਾਈਕਲ ਚਲਾਉਣਾ। ਪਰ ਮਾਂ ਪਿਓ ਨੂੰ ਪਤਾ ਹੈ ਕਿ ਹਜੇ ਇਹਦਾ ਉਹ ਸਮਾਂ ਨਹੀਂ ਆਇਆ। ਜਦੋਂ ਇਹ ਓਨੀ ਏਜ ਦਾ ਹੋ ਗਿਆ, ਓਨਾ ਵੱਡਾ ਹੋ ਗਿਆ, ਤਾਂ ਅਸੀਂ ਇਹਨੂੰ ਆਪਣੇ ਆਪ ਹੀ ਚੀਜ਼ਾਂ ਲੈ ਦੇਵਾਂਗੇ, ਜਿਹੜੀ ਜਿਹੜੀ ਚੀਜ਼ ਇਸ ਨੂੰ ਚਾਹੀਦੀ ਹੋਈ। ਜਦੋਂ ਉਮਰ ਹੁੰਦੀ ਹੈ ਫਿਰ ਮੋਬਾਇਲ ਵੀ ਦੇ ਦਿੰਦੇ ਆ, ਮਾਂ ਪਿਓ ਆਪ ਦਿੰਦੇ ਆ, ਫਿਰ ਮੋਟਰਸਾਈਕਲ ਵੀ ਲੈ ਦਿੰਦੇ ਆ, ਫਿਰ ਗੱਡੀ ਵੀ ਲੈ ਦਿੰਦੇ ਆ, ਫਿਰ ਵਿਆਹ ਵੀ ਕਰ ਦਿੰਦੇ ਆ, ਸਾਰਾ ਕੁਝ ਕਰ ਕਰਕੇ ਦਿੰਦੇ ਆ, ਕਿਉਂਕਿ ਮਾਂ ਪਿਓ ਨੂੰ ਪਤਾ ਹੈ ਬੱਚੇ ਨੂੰ ਕਦੋਂ ਕਿਹੜੀ ਚੀਜ਼ ਦੇਣੀ। ਇਸੇ ਤਰ੍ਹਾਂ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਸਾਰਾ ਕੁਝ ਪਤਾ ਹੈ ਕਿ ਇਸ ਮਨ ਬੱਚੇ ਨੂੰ ਜੋ ਸੰਸਾਰ ਦੇ ਵਿੱਚ ਭੇਜਿਆ ਹੈ ਕਦੋਂ ਕਿਹੜੀ ਚੀਜ਼ ਦੇਣੀ ਹੈ। ਪਰ ਫੇਰ ਵੀ ਵਾਹਿਗੁਰੂ ਜੀ ਮਨ ਹੈ ਪੰਜਾਂ ਦੇ ਮਗਰ ਲੱਗਾ ਹੈ, ਜਾਂ ਕਦੀ ਬਹੁਤ ਜ਼ਿਆਦਾ ਆਪਾਂ ਲੋੜ ਮਹਿਸੂਸ ਕਰਦੇ ਹਾਂ ਤਾਂ ਆਪਾਂ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਇੰਝ ਵਿਚਾਰ ਕਰਨੀ ਹੈ ਜਿਵੇਂ ਆਪਾਂ ਇੱਕ ਹਸਬੈਂਡ ਆਪਣੀ ਵਾਈਫ ਨਾਲ ਕਰਦਾ ਹੈ, ਵਾਈਫ ਆਪਣੇ ਹਸਬੈਂਡ ਨਾਲ ਕਰਦੀ ਹੈ, ਬੱਚੇ ਮਾਂ ਪਿਓ ਨਾਲ ਕਰਦੇ ਨੇ ਤੇ ਮਾਂ ਪਿਓ ਆਪਣੇ ਬੱਚਿਆਂ ਦੇ ਨਾਲ ਵਿਚਾਰ ਕਰਦੇ ਨੇ। ਇਸੇ ਤਰ੍ਹਾਂ ਆਪਾਂ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਆਪਣੇ ਮਨ ਦੀ ਜਿਹੜੀ ਗੱਲ ਆ ਉਹ ਸਾਂਝੀ ਕਰਨੀ ਆ। ਜਿਵੇਂ ਆਪ ਨੂੰ ਕਾਰ ਦੀ ਬਹੁਤ ਜ਼ਰੂਰਤ ਹੈ, ਆਪ ਮਹਿਸੂਸ ਕਰਦੇ ਹੋ ਕਿ ਹੁਣ ਕਾਰ ਮਿਲ ਜਾਣੀ ਚਾਹੀਦੀ ਹੈ, ਆਉਣਾ ਜਾਣਾ ਬੜਾ ਔਖਾ ਹੈ, ਮੀਂਹ ਕਣੀ ਦੇ ਵਿੱਚ ਜਾਇਆ ਨਹੀਂ ਜਾਂਦਾ, ਜਾਂ ਸਕੂਟਰ ਮੋਟਰਸਾਈਕਲ ਹੁਣ ਚਲਾ ਨਹੀਂ ਹੁੰਦਾ, ਸਰੀਰ ਸਾਥ ਨਹੀਂ ਦਿੰਦਾ। ਸਿਮਰਨ ਕਰਕੇ ਮਨ ਨੂੰ ਵਿਚਾਰ ਰਹਿਤ ਕਰਕੇ, ਵਿਚਾਰ ਰਹਿਤ ਦਾ ਭਾਵ ਕੋਈ ਵਿਚਾਰ ਨਾ ਆਵੇ, ਮਨ ਦੇ ਵਿੱਚ ਅਨਹਦ ਬਾਣੀ ਸੁਣਾਈ ਦਿੰਦੀ ਹੋਵੇ, ਸਾਹਮਣੇ ਖਾਲੀ ਖਲਾ ਦੇ ਵਿੱਚ ਵਾਹਿਗੁਰੂ ਜੀ ਨੂੰ ਮਹਿਸੂਸ ਕਰਦਿਆਂ ਬੇਨਤੀ ਕਰਨੀ ਹੈ ਕਿ ਸੱਚੇ ਪਾਤਸ਼ਾਹ ਜੀ, ਤੁਸੀਂ ਸਾਰਾ ਕੁਝ ਜਾਣਦੇ ਹੋ, ਬਿਨ ਬੋਲੇ ਸਭ ਕੁਝ ਜਾਣਦਾ, ਕਿਸ ਅੱਗੇ ਕੀਜੇ ਅਰਦਾਸ, ਕਿ ਤੁਸੀਂ ਸਾਰਾ ਕੁਝ ਮੇਰਾ ਜਾਣਦੇ ਹੋ। ਇਸ ਜੀਵਨ ਦੇ ਦੌਰਾਨ ਹੁਣ ਮੇਰੇ ਕੋਲ ਸਕੂਟਰ ਚਲਾਇਆ ਨਹੀਂ ਜਾਂਦਾ, ਮੇਰਾ ਪਰਿਵਾਰ ਵੱਡਾ ਹੋ ਗਿਆ, ਮੈਨੂੰ ਦੂਰ ਜਾਣਾ ਪੈਂਦਾ, ਮੀਂਹ ਕਣੀ ਦਾ ਧੁੱਪ ਦਾ ਡਰ ਰਹਿੰਦਾ ਹੈ, ਆਪ ਕਿਰਪਾ ਕਰੋ, ਮਿਹਰ ਕਰੋ, ਇੱਕ ਕਾਰ ਲੈਣ ਦੀ ਵਿਚਾਰ ਬਣਦੀ ਹੈ। ਤਾਂ ਅਕਾਲ ਪੁਰਖ ਵਾਹਿਗੁਰੂ ਜੀ ਬੜੇ ਦਿਆਲੂ ਨੇ, ਕੁਝ ਕੁ ਦਿਨਾਂ ਮਹੀਨਿਆਂ ਦੇ ਵਿੱਚ ਵਿੱਚ ਮਾਲਕ ਕਿਰਪਾ ਕਰਦੇ ਨੇ। ਪਰ ਵਾਹਿਗੁਰੂ ਜੀ ਸਾਡਾ ਮਨ ਸਾਫ਼ ਹੋਣਾ ਚਾਹੀਦਾ ਉਹਨਾਂ ਦੇ ਪ੍ਰਤੀ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਜੀ ਇਹ ਵੀ ਦੇਖਦੇ ਨੇ ਕਿ ਕੀ ਇਹ ਇੱਧਰਲਾ ਵੀ ਕੁਝ ਮੰਗਦਾ ਹੈ ਪਰਲੋਕ ਦਾ, ਜਾਂ ਸਿਰਫ ਲੋਕ ਦਾ ਹੀ ਮੰਗੀ ਜਾਂਦਾ। ਸਵਾਸ ਜਮ੍ਹਾਂ ਕਰਾਉਂਦਾ ਹੈ, ਪੂੰਜੀ ਜਮ੍ਹਾਂ ਕਰਾਉਂਦਾ ਹੈ, ਪਰ ਫਿਰ ਇੱਧਰ ਲੋਕ ਦੇ ਵਿੱਚ ਖਰਚ ਦਿੰਦਾ। ਵਿਚਾਰ ਰਹਿਤ ਹੋ ਕੇ ਅਸੀਂ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਬੇਨਤੀ ਕਰ ਸਕਦੇ ਹਾਂ, ਉਹਨਾਂ ਦੇ ਨਾਲ ਵਿਚਾਰ ਕਰ ਸਕਦੇ ਹਾਂ, ਕਿਉਂਕਿ ਇੱਕ ਉਹੀ ਨੇ ਸਾਡੇ ਅਸਲ ਮਾਤਾ ਪਿਤਾ ਜੋ ਸਭ ਤੋਂ ਕਰੀਬ ਹੋ ਕੇ ਸਾਡੀ ਗੱਲ ਸੁਣਦੇ ਆ। ਗੁਰਮੁਖ ਪਿਆਰੇ ਤਾਂ ਇਹ ਵੀ ਦੱਸਦੇ ਆ, ਕਹਿੰਦੇ ਜਦੋਂ ਮਨ ਵਿਰਾਗ ਦੇ ਵਿੱਚ, ਪਿਆਰ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਕੋਈ ਗੱਲ ਕਹਿਣੀ ਚਾਹੁੰਦਾ ਨਾ, ਤਾਂ ਵਾਹਿਗੁਰੂ ਜੀ ਇਸ ਤਰੀਕੇ ਗੱਲ ਸੁਣਦੇ ਜਿੱਦਾਂ ਆਪਾਂ ਨਹੀਂ ਕਈ ਵਾਰੀ ਕੰਨ ਦੇ ਕੇ ਗੱਲ ਸੁਣਦੇ ਵੀ ਹੈ ਦੱਸੀਂ ਕੀ ਕਹਿਣਾ ਤੂੰ, ਇੱਦਾਂ ਇੰਨਾ ਪਿਆਰ ਉਹ ਆਪਣੇ ਬੱਚਿਆਂ ਨੂੰ ਕਰਦੇ ਆ। ਅਸੀਂ ਆਪਣੇ ਮਨ ਦੇ ਵਿੱਚ ਜਿਹੜੀ ਇੱਛਾ ਰੱਖਣੀ ਆ ਨਾ, ਉਹ ਰੱਖਣੀ ਆ ਨਾਮ ਦੀ। ਜਿਹਨੂੰ ਨਾਮ ਮਿਲ ਗਿਆ ਉਹਨੂੰ ਸਾਰਾ ਕੁਝ ਮਿਲ ਗਿਆ, ਕਿਸੇ ਚੀਜ਼ ਦੀ ਥੋੜ ਨਹੀਂ ਹੈ। ਸੰਗਤ ਜੀ, ਤੁਹਾਨੂੰ ਵਿਚਾਰ ਵਧੀਆ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।